ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਜਪੁਜੀ ਸਾਹਿਬ ਦੀ ਤੀਜੀ ਪੌੜੀ ਦੀ ਸੰਥਿਆ ਦੇਣ ਜਾ ਰਹੇ ਹਾਂ। ਆਓ ਉਚਾਰਨ ਕਰੀਏ ਜੀ। ਗਾਵੇ ਕੋ ਤਾਣ, ਸੰਗਤਾਂ ਇਸ ਨੂੰ ਗਾਵੇ ਪੜ੍ਹ ਜਾਂਦੇ ਹਨ। ਦੋ ਲਾਵਾਂ ਲਾ ਦੁਲਾਵਾਂ ਲਾ ਕੇ ਪੜ੍ਹਨਾ ਹੈ। ਗਾਵੈ ਕੋ ਤਾਣ, ਤਾਣ ਸੰਗਤਾਂ ਇਸ ਨੂੰ ਤਾਣ ਪੜ੍ਹ ਦਿੰਦੀਆਂ ਹਨ, ਪਰ ਇਸ ਦਾ ਸਹੀ ਉਚਾਰਨ ਤਾਣ ਹੈ ਅਤੇ ਇੱਥੇ ਵਿਸ਼ਰਾਮ ਹੈ ਜੀ। ਹੋਵੈ ਕਿਸੈ ਤਾਣ। ਗਾਵੇ ਕੋ ਦਾਤ, ਦਾਤ ਉੱਤੇ ਵਿਸ਼ਰਾਮ ਹੈ ਜੀ। ਜਾਣੈ ਨੀਸਾਣ, ਜਾਣੈ ਉੱਤੇ ਦੋ ਲਾਵਾਂ ਅਤੇ ਨਾਣੇ ਦੀ ਆਵਾਜ਼ ਕੱਢਣੀ ਹੈ ਜੀ। ਜਾਣੈ ਨੀਸਾਣ, ਨਿਸ਼ਾਨ ਨਹੀਂ ਪੜ੍ਹਨਾ ਜੀ, ਨਿਸ਼ਾਨ ਪੜ੍ਹਨਾ ਹੈ ਜੀ। ਗਾਵੈ ਕੋ, ਕੋ ਤੇ ਵਿਸ਼ਰਾਮ ਹੈ ਜੀ। ਗੁਣ ਵਡਿਆਈਆ, ਸੰਗਤਾਂ ਇਸ ਨੂੰ ਵਡਿਆਈਆਂ ਪੜ੍ਹ ਜਾਂਦੀਆਂ ਨੇ, ਬਿੰਦੀ ਨਹੀਂ ਲਾਉਣੀ ਜੀ, ਬਿੰਦੀ ਤੋਂ ਬਿਨਾਂ ਉਚਾਰਨ ਕਰਨਾ ਹੈ। ਵਡਿਆਈਆ ਚਾਰ। ਗਾਵੇ ਕੋ, ਇੱਥੇ ਵਿਸ਼ਰਾਮ ਹੈ ਜੀ। ਵਿੱਦਿਆ ਵਿਖਮ ਵਿਚਾਰ, ਗਾਵੈ ਕੋ, ਕੋ ਤੇ ਵਿਸ਼ਰਾਮ ਹੈ ਜੀ। ਸਾਜ ਕਰੇ ਤਨ ਖੇਹ, ਸੰਗਤਾਂ ਇਸ ਨੂੰ ਖੇ ਪੜ੍ਹ ਦਿੰਦੀਆਂ ਹਨ, ਹਾਹੇ ਦੀ ਆਵਾਜ਼ ਕੱਢ ਕੱਢਣੀ ਹੈ ਜੀ, ਖੇਹ। ਗਾਵੇ ਕੋ, ਕੋ ਤੇ ਫਿਰ ਵਿਸ਼ਰਾਮ ਹੈ ਜੀ। ਜੀ, ਐੜੇ ਦੀ ਆਵਾਜ਼ ਕੱਢਣੀ ਹੈ ਜੀ, ਜੀ। ਲੈ ਫਿਰ ਦੇਹ, ਇਹ ਖੇ ਦੇ ਨਾਲ ਖੇ ਦੇ ਨਾਲ ਦਾ ਸ਼ਬਦ ਹੈ ਜੀ। ਗਾਵੇ ਕੋ, ਕੋ ਤੇ ਵਿਸ਼ਰਾਮ ਹੈ ਜੀ। ਜਾਪੈ ਦਿਸ ਦਿਸੈ, ਦਿਸੈ ਨਹੀਂ ਪੜ੍ਹਨਾ ਜੀ, ਦਿਸੈ ਪੜ੍ਹਨਾ ਹੈ ਜੀ, ਅੱਧਕ ਲਾ ਕੇ। ਦਿਸੇ ਵੀ ਨਹੀਂ ਪੜ੍ਹਨਾ ਜੀ, ਦਿਸੈ ਦੂਰ। ਗਾਵੈ ਕੋ, ਕੋ ਤੇ ਵਿਸ਼ਰਾਮ ਹੈ ਜੀ। ਵੇਖੈ, ਵੇਖੇ ਨਹੀਂ ਪੜ੍ਹਨਾ ਜੀ, ਵੇਖੈ ਪੜ੍ਹਨਾ ਹੈ ਜੀ। ਹਾਜ਼ਰਾ ਹਦੂਰ। ਕਥਨਾ ਕਥੀ, ਕਥੀ ਤੇ ਵਿਸ਼ਰਾਮ ਹੈ ਜੀ। ਨਾ ਆਵੈ, ਆਵੇ ਨਹੀਂ ਪੜ੍ਹਨਾ ਜੀ, ਆਵੈ ਪੜ੍ਹਨਾ ਹੈ। ਟੋਟ ਕਥ ਕਥ ਕਥੀ, ਕਥੀ ਤੇ ਫਿਰ ਵਿਸ਼ਰਾਮ ਹੈ ਜੀ। ਕੋਟੀ ਕੋਟ ਕੋਟ। ਦੇਦਾ ਦੇ, ਸੰਗਤਾਂ ਇਸ ਨੂੰ ਦੇਂਦਾ ਪੜ੍ਹ ਜਾਂਦੀਆਂ ਹਨ, ਪਰ ਇਸ ਦਾ ਸਹੀ ਉਚਾਰਨ ਦੇਦਾ ਹੈ। ਦੇ, ਦੇ ਤੇ ਵਿਸ਼ਰਾਮ ਹੈ ਜੀ। ਲੈ ਦੇ, ਲੈਂਦੇ ਨਹੀਂ ਪੜ੍ਹਨਾ ਜੀ, ਲੈ ਦੇ। ਥੱਕ ਪਾਹੇ, ਪਾਏ ਨਹੀਂ ਪੜ੍ਹਨਾ ਜੀ, ਪਾਹੇ। ਜੁਗਾ, ਜੁਗਾ ਨਹੀਂ ਪੜ੍ਹਨਾ ਜੀ, ਅੱਧਕ ਲਾ ਕੇ ਜੁਗਾ। ਜੁਗੰਤਰ, ਜੁਗੰਤਰ ਤੇ ਵਿਸ਼ਰਾਮ ਹੈ ਜੀ। ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਆਓ ਇਸ ਦਾ ਦੁਬਾਰਾ ਉਚਾਰਨ ਕਰੀਏ ਜੀ। ਗਾਵੇ ਕੋ ਤਾਣ, ਹੋਵੈ ਕਿਸੈ ਤਾਣ। ਗਾਵੇ ਕੋ ਦਾਤ, ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀਅ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਟੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈ ਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹਿ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।